ਅਮਰੀਕਾ ਦੇ ਵਿੱਚ ਪਤਾ ਕੀ ਆ ਕਰਦੇ ਆ, ਕੈਨੇਡਾ 'ਚ ਜਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਕੀ ਕਰਦੇ ਆ? ਜਦੋਂ ਬੱਚਾ 18 ਸਾਲ ਤੋਂ ਉੱਤੇ ਹੋ ਜਾਂਦਾ ਤੇ ਉਹਦੇ ਮਾਂ-ਬਾਪ ਉਹਨੂੰ ਘਰੋਂ ਕੱਢ ਦਿੰਦੇ ਆ, ਕਹਿੰਦੇ ਜਾ ਜਾ ਆਪਦਾ ਕਮਾ ਕੇ ਖਾ। ਪਰ ਆਪਣੇ ਵਾਲੇ ਇਹ ਗੱਲ ਨਾਲ ਲਾ ਕੇ ਰੱਖਦੇ ਆ, ਬੱਚੇ ਨੂੰ ਕਮਾਈ ਕਰਨੀ ਸਿਖਾਉਂਦੇ ਹੀ ਨਹੀਂ, ਆਪਣੇ ਸਕੂਲਾਂ ਕਾਲਜਾਂ 'ਚ ਵੀ ਨਹੀਂ ਸਿਖਾਉਂਦੇ। ਬੱਚੇ ਨੂੰ ਕਮਾਈ ਕਰਨੀ ਸਿਖਾਉਣੀ ਚਾਹੀਦੀ ਹੈ ਵੀ ਤੂੰ ਜਿਵੇਂ ਕਹਿ ਦਈਏ ਨਾ, ਸ਼ੇਰ ਨੂੰ ਸ਼ਿਕਾਰ ਕਰਨਾ ਸਿਖਾਓ। ਹੁਣ ਜੇ ਮੰਨ ਲਓ ਵੀ ਉਹਦੇ ਮੂਹਰੇ ਸ਼ੇਰ ਦੇ ਮਾਰ ਕੇ ਜਿਹੜੇ ਜਾਨਵਰ ਛੱਡ ਦਿੰਦੇ ਆ ਹਨਾ, ਪਿੰਜਰਿਆਂ ਦੇ ਵਿੱਚ ਪਾਲਦੇ ਸ਼ੇਰਾਂ ਨੂੰ, ਜੂਆਂ ਦੇ ਵਿੱਚ ਪਾਲਦੇ ਆ, ਜੂ ਨਹੀਂ ਹੁੰਦੇ ਚਿੜੀਆ ਘਰ, ਤੇ ਉਹ ਸ਼ੇਰ ਸ਼ਿਕਾਰ ਕਰਨਾ ਭੁੱਲ ਜਾਂਦਾ ਤੇ ਹੌਲੀ ਹੌਲੀ ਕਮਜ਼ੋਰ ਹੋ ਕੇ ਮਰ ਜਾਂਦਾ। ਪਰ ਜਿਹੜਾ ਸ਼ੇਰ ਆਪ ਸ਼ਿਕਾਰ ਕਰਦਾ ਰਹਿੰਦਾ, ਉਹਦੀਆਂ ਮਾਸਪੇਸ਼ੀਆਂ ਸਟਰੋਂਗ ਰਹਿੰਦੀਆਂ ਤੇ ਉਹ ਜ਼ਿਆਦਾ ਲੰਬਾ ਸਮਾਂ ਜੀਵਨ ਬਤੀਤ ਕਰਦਾ। ਤੇ ਇਹੀ ਆਰਥਿਕਤਾ ਦੇ ਖੇਤਰ ਵਿੱਚ ਵੀ ਇਹ ਗੱਲ ਜੁੜਦੀ ਆ। ਆਪਣੇ ਬੱਚੇ ਨੂੰ ਜੇ ਤੁਸੀਂ ਕਾਮਯਾਬ ਦੇਖਣਾ ਚਾਹੁੰਦੇ ਹੋ ਤਾਂ ਉਹਨੂੰ ਕਮਾਈ ਕਰਨੀ ਸਿਖਾਓ, ਉਹਨੂੰ ਆਦਤ ਪਾਓ ਪੈਸੇ ਜੋੜਨ ਦੀ। ਹੁਣ ਤੁਸੀਂ ਦੇਖ ਲਓ ਆਪਦੇ ਆਪ ਤੇ, ਜੇ ਤੁਸੀਂ ਆਪਦੀ ਤਨਖਾਹ ਚੋਂ 10% ਜੋੜਦੇ ਹੋ ਤਾਂ ਤੁਹਾਡਾ ਕੁਝ ਬਣ ਸਕਦਾ, ਆਸ ਹੈ। ਪਰ ਜੇ ਤੁਹਾਡੇ ਪਰਿਵਾਰ ਦੇ ਵਿੱਚੋਂ ਦੋ ਜਣੇ ਕਮਾਉਂਦੇ ਆ ਤੇ ਤੁਸੀਂ ਇੱਕ ਜਣੇ ਦੀ ਤਨਖਾਹ ਵਿੱਚੋਂ 50% ਬਚਾ ਲੈਂਦੇ ਹੋ, ਤਾਂ 10 ਸਾਲਾਂ ਬਾਅਦ ਮੈਂ ਕਹਿੰਦਾ ਵੀ ਤੁਸੀਂ ਆਪਦੀ ਕਮਾਈ ਤੋਂ ਇਲਾਵਾ ਵੀ ਇੱਕ ਸਾਈਡ ਬਿਜ਼ਨਸ ਖੜਾ ਕਰ ਲਓਗੇ, ਜਿੱਥੋਂ ਤੁਹਾਨੂੰ ਅਲੱਗ ਤੋਂ ਕਮਾਈ ਆਇਆ ਕਰੂ। ਇਹ ਇੱਕ ਜਰੀਆ ਬਣ ਜਾਂਦਾ ਤੁਹਾਡਾ, ਤੁਹਾਡੀ ਕਮਾਈ ਵੱਧ ਜਾਂਦੀ ਹੈ ਉਹਦੇ ਨਾਲ। ਹੁਣ ਮੰਨ ਲਓ ਵੀ ਜੇ ਮੰਨ ਲਓ ਤੁਸੀਂ ਜਿੰਨੀ ਕੁ ਤਨਖਾਹ ਲਿਆਉਣੇ ਹੋ, ਉਹਦੇ ਨਾਲ ਤੁਹਾਡਾ ਤੁਸੀਂ ਘਰੇ ਹੀ ਲਾਈ ਜਾਂਦੇ ਹੋ, ਤਾਂ ਤੁਹਾਡਾ ਅੱਗੇ ਦੇ ਸਮੇਂ ਦੇ ਵਿੱਚ ਆ ਕੇ ਭਵਿੱਖ ਮੁਸ਼ਕਲ ਹੋ ਸਕਦਾ। ਪਰ ਜੇਕਰ ਤੁਸੀਂ ਤਨਖਾਹ ਚੋਂ ਪੈਸੇ ਬਚਾ ਬਚਾ ਕੇ, ਜੋੜ ਜੋੜ ਕੇ ਕੋਈ ਸਾਈਡ ਬਿਜ਼ਨਸ ਦੇ ਵਿੱਚ ਉਹ ਇਨਵੈਸਟ ਕਰਕੇ, ਇਨਵੈਸਟਮੈਂਟ ਨਾਲ ਹੀ ਸਾਈਡ ਬਿਜ਼ਨਸ ਖੜੇ ਹੁੰਦੇ ਆ, ਤੇ ਸਾਈਡ ਬਿਜ਼ਨਸ ਖੜਾ ਕਰ ਲਓਗੇ, ਉੱਥੋਂ ਪੈਸਾ ਤੁਹਾਨੂੰ ਆਊਗਾ, ਉਹ ਵੀ ਇੱਕ ਤੁਹਾਡੀ ਕਮਾਈ ਹੋਊਗੀ। ਠੀਕ ਹੈ ਜੀ। ਤੇ ਇੱਕ ਗੱਲ ਹੋਰ ਆ ਵੀ ਤਨਖਾਹ ਦੇ ਵਿੱਚੋਂ ਬੰਦਾ ਕਦੇ ਕੋਈ ਵੱਡਾ ਫੈਸਲਾ ਨਹੀਂ ਕਰ ਸਕਦਾ। ਤਨਖਾਹ ਨਾਲ ਤਾਂ ਸਿਰਫ ਘਰ ਚਲਾਏ ਜਾ ਸਕਦੇ ਆ। ਜੇ ਕੋਈ ਤੁਸੀਂ ਆਪਦੀ ਜ਼ਿੰਦਗੀ 'ਚ ਵੱਡਾ ਫੈਸਲਾ ਕਰਨਾ ਚਾਹੁੰਦੇ ਹੋ ਤਾਂ ਉਹ ਤੁਹਾਡੇ ਬਚਤ ਕੀਤੇ ਪੈਸਿਆਂ ਦੇ ਵਿੱਚੋਂ ਹੀ ਹੋਵੇਗਾ।
ਜਿਵੇਂ ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਤੇ ਉਦੋਂ ਰਿਵਾਜ ਹੁੰਦਾ ਸੀ, ਉਦੋਂ 1 ਰੁਪਏ ਦੀ ਵੈਲਿਊ ਸੀਗੀ, ਮੰਨ ਲਓ ਅੱਜ ਤੋਂ 20-25 ਸਾਲ ਪਹਿਲਾਂ। ਤੇ ਉਦੋਂ ਸਾਡੇ ਜਿਹੜੇ ਮਾਂ ਪਿਓ ਸੀਗੇ ਤੇ ਉਹ ਮੈਨੂੰ ਨਾ ਜਾਂਦੇ ਨੂੰ 1 ਰੁਪਿਆ ਦੇ ਦੇਣਾ, ਕਦੇ ਉਹਨਾਂ ਨੇ 2 ਰੁਪਈਏ ਦੇ ਦੇਣੇ। ਤੇ ਜਾਂਦੇ ਨੂੰ ਜਦੋਂ ਮੈਂ ਗੇਟ ਕੋਲੇ ਜਾਂਦਾ ਤਾਂ ਮੇਰੀ ਨਾ ਦਾਦੀ, ਉਹਨਾਂ ਨੇ ਮੈਨੂੰ ਕਹਿਣਾ ਵੀ ਪੁੱਤ, ਵੀ ਇਹ 2 ਰੁਪਈਏ ਜਿਹੜੇ ਹੈਗੇ ਤੈਨੂੰ ਤੇਰੇ ਪਾਪੇ ਨੇ ਦਿੱਤੇ ਆ, ਇਹ ਤੂੰ ਜੋੜ ਲੈ ਇਹਨਾਂ ਨੂੰ। ਤੇ ਉਹਨੇ ਨਾ ਇੱਕ ਦਿਨ ਮੇਲੇ ਤੇ ਲਿਜਾ ਕੇ ਮੈਨੂੰ ਨਾਲ ਤੇ ਇੱਕ ਮੈਨੂੰ ਉਹ ਦਵਾਤਾ ਗੋਲਕ, ਤੇ ਮੈਂ ਉਹਦੇ 'ਚ 2-2 ਰੁਪਈਏ ਕਰਕੇ ਉਹਨੇ ਮੈਨੂੰ ਜੋੜਨ ਦੀ, ਕਈ ਵਾਰੀ ਪਤਾ ਕੀ ਕਰਨਾ ਉਹਨੇ, ਉਹਨੇ 1 ਰੁਪਈਆ ਆਪਦੇ ਕੋਲੋਂ ਦੇ ਦੇਣਾ ਵੀ ਮੈਨੂੰ ਲਾਲਚ 'ਚ ਪਾ ਕੇ। ਤੇ ਉਹਦੇ ਨਾਲ ਕੀ ਹੋਇਆ ਵੀ ਉਦੋਂ ਮਤਲਬ 50 ਹੋ ਗਏ, ਕਿਤੇ 100 ਹੋ ਗਿਆ, ਕਿਤੇ ਕਰਦੇ ਕਰਾਉਂਦੇ ਜਦੋਂ ਤੱਕ ਮੈਂ 10ਵੀਂ ਚ ਆਇਆ ਤੇ ਮੇਰੇ ਕੋਲ 10,000 ਰੁਪਈਆ ਇਕੱਠਾ ਹੋ ਗਿਆ ਸੀ। ਵੀ ਕਦੇ ਹੁਣ ਜਵਾਕ ਸੀ ਮੈਂ, ਕਦੇ ਖਾ ਵੀ ਲੈਂਦਾ ਸੀ ਵਿੱਚੋਂ, ਤੇ ਕਰਦੇ ਕਰਾਉਂਦੇ ਵੀ ਮੈਂ 8-10 ਸਾਲਾਂ 'ਚ 10,000 ਰੁਪਈਆ ਇਕੱਠਾ ਕਰ ਲਿਆ ਸੀ। ਤੇ ਉਹ ਜਦੋਂ ਨਾ ਵੀ ਸਾਡਾ ਘਰ ਗਰੀਬ ਸੀ ਤੇ ਮੈਂ ਵੀ ਮਤਲਬ ਮੇਰੀ ਵੀ ਇੱਛਾ ਸੀ ਵੀ ਮੈਂ ਮੋਟਰਸਾਈਕਲ ਲਵਾਂ, ਤੇ ਸਾਡੇ ਘਰਦਿਆਂ ਨੇ ਮੈਨੂੰ ਵੀ ਦਵਾਉਣ ਦੀ ਉਹ ਨਾ ਕੀਤੀ। ਤੇ ਉਹ 10,000 ਰੁਪਈਆ ਜਦੋਂ ਮੈਂ ਕਿਹਾ ਵੀ ਮੇਰੇ ਕੋਲ ਹੈਗਾ, ਤੇ ਉਹ ਫਿਰ ਅਸੀਂ ਕਿਸ਼ਤਾਂ ਤੇ ਮੋਟਰਸਾਈਕਲ ਲੈ ਲਿਆ ਸੀਗਾ। 40-45 ਹਜ਼ਾਰ ਦਾ ਮੋਟਰਸਾਈਕਲ ਸੀਗਾ ਉਦੋਂ 2010 ਦੇ ਵਿੱਚ, ਉਦੋਂ ਅਸੀਂ ਲੈ ਲਿਆ ਸੀ। ਤੇ ਵੀ ਉਹੀ ਮੈਂ ਜਿਵੇਂ ਗੱਲ ਕਰੀ ਆ ਵੀ ਮੈਂ ਇੱਕ ਜਵਾਕ ਵੀ ਜੇ ਉਦੋਂ ਸੀਗਾ ਤੇ ਜਵਾਕ ਨੇ ਪੈਸੇ ਜੋੜ ਕੇ ਇੱਕ ਚੀਜ਼ ਲੈ ਲਈ। ਪਰ ਜੇ ਆਪਾਂ ਵੱਡੇ ਆ ਜਿਹੜੇ ਹਨਾ ਆਪਦੀਆਂ ਤਨਖਾਹਾਂ ਲੈਂਦੇ ਆ ਜਿਹੜੇ, ਤੇ ਇਹ ਵੱਡੇ ਪੈਸੇ ਜੇ ਜੋੜਨ ਦੀ ਇਹਨਾਂ ਨੂੰ ਹੁਣ ਜਿਵੇਂ ਉਦੋਂ ਦੀ ਮੈਨੂੰ ਆਦਤ ਪਈ ਵੀ ਜਵਾਕ, ਜਦੋਂ ਮੈਂ ਜਵਾਕ ਸੀ ਤੇ ਮੈਨੂੰ ਅੱਜ ਵੀ ਉਹ ਆਦਤ ਆ ਪੈਸੇ ਜੋੜਨ ਦੀ, ਵੀ ਉਹ ਪੈਸੇ ਜੋੜ ਜੋੜ ਕੇ ਹੁਣ ਅਸੀਂ ਕੁਛ ਦਿਨ ਹੋਏ 40 ਲੱਖ ਦਾ ਪਲਾਟ ਲਿਆ। ਵੀ ਹੁਣ ਮੈਂ ਜਦੋਂ ਵੀ ਵੱਡਾ ਹੋ ਕੇ ਕਮਾਉਣ ਲੱਗਿਆ ਉਦੋਂ ਦੀ ਗੱਲ ਕਰਦੇ ਆ, ਤੇ ਉਸੇ ਤਰ੍ਹਾਂ ਮੇਰੀ ਵਾਈਫ ਆ ਵੀ ਸਾਡੀਆਂ ਦੋਵੇਂ ਜਿਹੜੇ ਅਸੀਂ ਰੁਜ਼ਗਾਰ ਚਲਾਉਣੇ ਆ ਆਪਦਾ, ਤੇ ਉਹ ਰੁਜ਼ਗਾਰ ਦੀ ਕਮਾਈ ਦੇ ਵਿੱਚੋਂ ਅਸੀਂ ਪੈਸੇ ਬਚਾ ਬਚਾ ਕੇ ਹੀ ਜਿਹੜੇ ਵੱਡੇ ਫੈਸਲੇ ਕਰਦੇ ਆ। ਸਾਡਾ ਆਪਦਾ ਤਜਰਬਾ ਉਹੀ ਤੁਹਾਡੇ ਨਾਲ ਅਸੀਂ ਸਾਂਝਾ ਕੀਤਾ। ਤੇ ਇਹ ਤੁਹਾਨੂੰ ਕਿਵੇਂ ਲੱਗੀ ਗੱਲਬਾਤ? ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਤੇ ਜਿਵੇਂ ਪਿੱਛੇ ਜਿਹੇ ਤੁਸੀਂ ਦੇਖਿਆ ਹੋਊਗਾ ਵੀ ਜਦੋਂ ਮਨਮੋਹਨ ਸਿੰਘ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਸੀ ਤੇ ਉਦੋਂ ਇੱਕ ਵੀ ਕਹਿ ਲਈਏ ਮੰਦੀ ਦਾ ਦੌਰ ਚੱਲ ਪਿਆ ਸੀ, ਵੀ ਜਿਹੜੇ ਵੱਡੇ ਵੱਡੇ ਦੇਸ਼ਾਂ ਦੇ ਜਿਹੜੇ ਬੈਂਕ ਸੀ ਉਹ ਜ਼ੀਰੋ ਤੇ ਆ ਗਏ ਸੀ ਤੇ ਉਹ ਬੰਦ ਹੋ ਗਏ ਸੀ ਤੇ ਲੋਕ ਨੌਕਰੀਆਂ ਤੋਂ ਵਾਂਝੇ ਹੋ ਰਹੇ ਸੀ, ਬੇਰੁਜ਼ਗਾਰ ਹੋ ਰਹੇ ਸੀ। ਪਰ ਜਿਹੜੇ ਭਾਰਤ ਦੇ ਬੈਂਕ ਆ ਇਹ ਖੜ੍ਹੇ ਰਹੇ, ਕਿਉਂਕਿ ਭਾਰਤੀਆਂ ਦੇ ਖੂਨ ਦੇ ਵਿੱਚ ਹੀ ਪੈਸੇ ਜੋੜਨ ਦੀ ਕਲਾ ਆ ਗਈ।
ਹਰ ਇੱਕ ਭਾਰਤੀ ਪੈਸੇ ਜੋੜਨ 'ਚ ਵਿਸ਼ਵਾਸ ਰੱਖਦਾ। ਬਚਤ ਕਰਨੀ ਹੀ ਆਪਣਾ ਗੁਣ ਆ ਜਿਹੜਾ ਆਪਣੇ ਦੇਸ਼ ਦੀ GDP ਨੂੰ ਡਿੱਗਣ ਨਹੀਂ ਦੇ ਰਿਹਾ। ਤੇ ਦੂਜੀ ਹੈਗੀ ਆ ਗੱਲ ਵੀ ਆਪਣੇ ਦੇਸ਼ ਦੇ ਜਿਹੜੇ ਕਿਸਾਨ ਆ, ਆਪਣੀ ਜਿਹੜੀ ਧਰਤੀ ਸੋਨਾ ਪੈਦਾ ਕਰਦੀ ਆ, ਵੀ ਇਹ ਕਿਸਾਨ ਆਪਣੇ ਦੇਸ਼ ਦੀ GDP ਡਿੱਗਣ ਨਹੀਂ ਦੇ ਰਹੇ। ਬਸ ਆਹ ਦੋ ਹੀ ਗੱਲਾਂ, ਹੋਰ ਆਪਣੇ ਮਤਲਬ ਆਰਥਿਕ ਵਿਵਸਥਾ ਦੇ ਮਗਰ ਆਹ ਦੋ ਗੱਲਾਂ ਖੜੀਆਂ, ਇਹਦੇ ਕਰਕੇ ਆਪਣੀ GDP ਆ। ਤੇ ਜੇ ਦੋ ਗੱਲਾਂ ਨਾ ਹੁੰਦੀਆਂ ਤਾਂ ਆਪਾਂ ਕਦੋਂ ਦੇ ਖਤਮ ਹੋ ਚੁੱਕੇ ਹੁੰਦੇ। ਤੇ ਜੇ ਸਾਡੀ ਗੱਲਬਾਤ ਤੁਹਾਨੂੰ ਆ ਵਧੀਆ ਲੱਗੀ ਤੇ ਤੁਸੀਂ ਇਹ ਵੀਡੀਓ ਸ਼ੇਅਰ ਕਰ ਦਿਓ ਵੀ ਜਿਹੜੀ ਇਹਦਾ ਸਿੱਟਾ ਨਿਕਲਦਾ ਵੀ ਅਸੀਂ ਤੁਹਾਨੂੰ ਅੱਜ ਪੈਸੇ ਬਚਾਉਣ ਬਾਰੇ ਗੱਲਬਾਤ ਕੀਤੀ ਆ ਤੇ ਵੀ ਬਚਤ ਕਰਨੀ ਕਿੰਨੀ ਜ਼ਰੂਰੀ ਆ। ਧੰਨਵਾਦ ਜੀ।